ਜਿੱਦਾਂ ਕਿ ਤੁਹਾਨੂੰ ਜੇਬਾਂ ਚੈੱਕ ਕਰਾਤੀ, ਹੁਣ ਦੇਖਿਓ ਮੇਰੀਆਂ ਜੇਬਾਂ ਚੋਂ ਕਿੰਨੇ ਸੱਪ ਨਿਕਲਦੇ। ਜੋਗੀ ਐਦਾਂ ਇੱਕ ਤੋਂ ਦੋ ਤੇ ਦੋ ਤੋਂ ਤਿੰਨ ਕਰਦੇ ਜੇ। ਇਹ ਦੇਖੋ ਦੇਖੋ ਜਿਹੜੇ ਜੋਗੀ ਸੱਪ ਫੜਨ ਵਾਲੇ ਹੁੰਦੇ ਆ, ਕੁਝ ਜੋਗੀ ਤਾਂ ਬਹੁਤ ਰੱਬ ਨੂੰ ਮੰਨਣ ਵਾਲੇ ਬੰਦੇ ਆ, ਪਰ ਕੁਝ ਜੋਗੀ ਥੋੜਾ ਜਿਹਾ ਗਲਤ ਚੱਲਦੇ ਆ।
ਓਹੋ।
ਹੁਣ ਦੇਖੋ, ਇੱਕ ਸੱਪ ਫੜਨ ਆਉਣਾ, ਪੰਜ ਸੱਪ ਕਿੱਦਾਂ ਹੁੰਦੇ ਆ, ਮੈਂ ਤੁਹਾਨੂੰ ਅੱਜ ਉਹ ਤਰੀਕਾ ਸਮਝਾ ਲਿਆ। ਭੈਣ ਜੀ, ਮੇਰੇ ਕੱਪੜੇ ਹੀ ਆ, ਕੀ ਲੱਗਦਾ ਇਹਦੇ ਚ ਕੁਝ ਹੋਊਗਾ?
ਹਾਂਜੀ।
ਨਾਰਮਲੀ ਇਹ ਲੋ ਜੇਬ ਆ, ਵੇਖ ਲਓ, ਇਹ ਦੇਖੋ,
ਹਾਂਜੀ।
ਇਹ ਦੇਖੋ, ਕੁਝ ਨਹੀਂ ਹੈਗਾ।
ਹਾਂਜੀ।
ਜਿੱਦਾਂ ਕਿ ਤੁਹਾਨੂੰ ਜੇਬਾਂ ਚੈੱਕ ਕਰਾਤੀ, ਹੁਣ ਦੇਖਿਓ ਮੇਰੀਆਂ ਜੇਬਾਂ ਚੋਂ ਕਿੰਨੇ ਸੱਪ ਨਿਕਲਦੇ। ਜੋਗੀ ਐਦਾਂ ਇੱਕ ਤੋਂ ਦੋ ਤੇ ਦੋ ਤੋਂ ਤਿੰਨ ਕਰਦੇ ਜੇ। ਇਹ ਦੇਖੋ,
ਓਹੋ, ਤੁਸੀਂ ਡਰਦੇ ਬਿਲਕੁਲ ਨਹੀਂ?
ਇਹ ਸੱਪ ਨਿਕਲ ਗਿਆ ਇੱਕ।
ਇੱਕ ਨਿਕਲ ਗਿਆ, ਹਾਂਜੀ।
ਹਾਂਜੀ ਹਾਂਜੀ।
ਇਹ ਸੱਪ ਏਦਾਂ ਜੇਬ 'ਚ ਪਾ ਕੇ ਲੈ ਜਾਂਦੇ ਆ ਤੇ ਜੋਗੀ ਏਦਾਂ ਇੱਕ ਤੋਂ ਦੋ ਤੇ ਦੋ ਤੋਂ ਚਾਰ ਕਰਦੇ ਆ। ਮੰਨ ਲਓ ਘਰ ਵਾਲਿਆਂ ਨੇ ਸੱਦਿਆ ਸੱਪ ਫੜਦੇ, ਉਹਨਾਂ ਨੂੰ ਸੱਪ ਨਹੀਂ ਲੱਭਾ, ਉਹ ਆਪਦਾ ਸੱਪ ਛੱਡ ਕੇ ਫੜ ਲੈਂਦੇ ਆ। ਆ ਵੇਖਿਓ, ਹੁਣ ਮੈਂ ਹੋਰ ਕੱਢਦਾ। ਇਹ ਵੇਖੋ, ਬਿਲਕੁਲ ਇਹ ਨਾਰਮਲ ਜੀ ਆ। ਇਹ ਲਓ, ਇਹ ਇੱਕ ਹੋਰ ਨਿਕਲ ਗਿਆ, ਲਓ।
ਸੱਪ ਫੜਨ ਵਾਲਾ ਤਾਂ ਵੀਰ ਬਹੁਤ ਦੇਖਿਆ, ਪਰ ਜੇਬ 'ਚ ਪਾ ਕੇ ਲਿਜਾਣ ਵਾਲਾ ਤਾਂ ਤੁਸੀਂ ਪਹਿਲੇ ਹੀ ਦੇਖਿਓ ਮੈਂ।
ਭੈਣ ਜੀ ਦੇਖੋ, ਸੱਚ ਬੋਲਣਾ ਚਾਹੀਦਾ। ਇਸ ਤਰੀਕੇ ਨਾਲ ਸੱਪ ਜਿਹੜੇ ਆ, ਲੋਕੀ ਆਪਣੀ ਜੇਬ ਦੇ ਵਿੱਚੋਂ ਜੋਗੀ ਕੱਢ ਲੈਂਦੇ ਆ, ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ ਕਰ ਲੈਂਦੇ ਆ। ਹੋ ਸਕਦਾ ਜਿਹੜੇ ਸੱਪ ਦੇ ਘਰ ਵਾਲੇ ਪਰੇਸ਼ਾਨ ਹੋਣ ਜੋਗੀਆਂ ਨੂੰ ਉਹ ਸੱਪ ਲੱਭੇ ਹੀ ਨਾ, ਉਹ ਆਪਦੇ ਹੀ ਦੋ ਤਿੰਨ ਸੱਪ ਛੱਡ ਕੇ ਤੇ ਆਪਦੇ ਪੈਸੇ ਬਣਾ ਕੇ ਗਾਂਹ ਜਾਂਦੇ ਆ। ਪਰ ਬੱਚਿਆਂ ਲਈ, ਫੈਮਿਲੀ ਲਈ ਪਰੇਸ਼ਾਨੀ ਤੇ ਉਹ ਰਹੀ ਨਾ।
ਇਹ ਤਾਂ ਨੁਕਸਾਨ ਬਾਈ ਉਹਨਾਂ ਦਾ ਹੋਰ ਵੀ ਹੋ ਸਕਦਾ।
ਇਸੇ ਕਰਕੇ ਵੀਰ ਜੀ ਮੈਂ ਨਾ ਕਿ ਜਦੋਂ ਵੀ ਕੋਈ ਸੱਪ ਫੜਨ ਵਾਲਾ ਵੀਰ ਆਉਂਦਾ, ਉਹਦੇ ਕੱਪੜੇ ਚੈੱਕ ਕਰੋ।
ਚੈੱਕ ਨਹੀਂ, ਵਿੱਚ ਕਈ ਕਰਾਉਂਦੇ ਵੀ ਨੇ, ਜਿਵੇਂ ਕੱਪੜਾ ਉੱਪਰਲਾ ਕੱਪੜਾ ਹੁੰਦਾ ਉਹਨਾਂ ਦੇ, ਜਿਵੇਂ ਆਪਣੇ ਖੱਦਰ ਦਾ ਹੁੰਦਾ ਕੁਛ ਨਾ ਕੁਛ।
ਭਾਜੀ, ਮੈਂ ਤੁਹਾਨੂੰ ਚੈਲੰਜ ਕਰਦਾ, ਠੀਕ ਆ?
ਹਾਂ ਹਾਂਜੀ।
ਤੁਸੀਂ ਮੇਰੇ ਕੱਪੜੇ ਚੈੱਕ ਕਰਦੇ ਆ, ਲਵਾ ਕੇ ਵੇਖ ਲੈਣੇ ਆ, ਤੇ ਮੈਨੂੰ ਇੱਕ ਖਾਲੀ ਕਮਰੇ 'ਚ ਬੰਦ ਕਰ ਦਿਓ ਤੇ ਮੈਂ ਉੱਥੋਂ ਸੱਪ ਪੈਦਾ ਕਰ ਦੂੰਗਾ, ਉੱਥੋਂ ਵੀ ਲਿਆ ਦੂੰਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਉੱਥੋਂ ਵੀ ਲਿਆਓਗੇ ਦੋ?
ਉਹ ਕਿਵੇਂ ਲਿਆਉਂਗੇ ਵੀਰੇ?
ਮੇਰੀ ਕੁੰਡੀ ਆ, ਮੇਰੀ ਟੈਕਨੀਕ ਆ।
ਠੀਕ ਹੈ ਜੀ।
ਸਮਝਾਵਾਂ ਸਾਰਿਆਂ ਨੂੰ ਕਿੱਦਾਂ?
ਹਾਂ ਹਾਂਜੀ।
ਤੁਸੀਂ ਆ ਮੇਰੇ ਕੱਪੜੇ ਚੈੱਕ ਕਰ ਲਏ,
ਹਾਂਜੀ।
ਹਾਂਜੀ।
ਲਵਾ ਲਏ, ਆ ਵੀ ਲਵਾ ਲਿਆ, ਸਾਰੇ ਕੱਪੜੇ ਲਵਾ ਲਏ, ਠੀਕ ਆ?
ਲਵਾ ਲਈ। ਹਾਂਜੀ ਹਾਂਜੀ।
ਕੋਈ ਕੱਪੜਾ ਮੇਰੇ ਸਰੀਰ ਤੇ ਨਹੀਂ ਆ। ਮੈਂ ਫੇਰ ਵੀ ਸੱਪ ਪੈਦਾ ਕਰ ਦੂੰਗਾ ਕਮਰੇ 'ਚ।
ਕੀ ਬਾਤ ਹੈ।
ਨਹੀਂ ਹੋ ਸਕਦਾ ਵੀਰੇ, ਨਹੀਂ ਹੋ ਸਕਦਾ।
ਇਹ ਕਰ ਤੁਸੀਂ ਸਾਡੀ ਬੀਨ ਵੇਖੀ?
ਹਾਂਜੀ।
ਹਾਂਜੀ, ਵੇਖੀਏ।
ਅਸੀਂ ਬੀਨ ਦੇ ਵਿੱਚ ਸੱਪ ਪਾਇਆ ਹੁੰਦਾ।
ਅੱਛਾ ਜੀ।
ਬੀਨ ਆ, ਇਹ ਪ੍ਰੈਕਟੀਕਲ ਵੀ ਕਰਕੇ ਦੱਸ ਦਾਂਗਾ।
ਹਾਂਜੀ ਹਾਂਜੀ ਹਾਂਜੀ
ਇਹ ਬੀਨ ਆ, ਬੀਨ ਲਿਆ ਕੇ ਤੁਹਾਡੇ ਗਾੜੀ ਰੱਖਤੀ,
ਹਾਂਜੀ।
ਹਾਂਜੀ
ਹਾਂਜੀ।
ਐ ਹੋ ਗਿਆ। ਤੁਸੀਂ ਕੱਪੜੇ ਚੈੱਕ ਕਰ ਲਏ,
ਹਾਂਜੀ
ਹਾਂਜੀ।
ਅੱਗੋਂ ਪਿੱਛੋਂ ਸਾਰੇ ਦੇਖ ਲਏ, ਸੱਪ ਨਹੀਂ ਲੱਭਣਾ।
ਹਾਂਜੀ।
ਹਾਂਜੀ
ਜਦੋਂ ਮੈਂ ਕਮਰੇ 'ਚ ਜਾਣਾ, ਇੱਕ ਮੇਰਾ ਸਾਫਾ ਹੋਣਾ ਜਿਹੜਾ ਤੁਸੀਂ ਚੈੱਕ ਕਰਨਾ, ਮੈਂ ਉਹ ਮੋਢੇ ਤੇ ਰੱਖ ਲੈਣਾ ਤੇ ਇੱਕ ਮੈਂ ਆਪਣੀ ਬੀਨ ਲੈ ਕੇ ਅੰਦਰ ਚਲੇ ਜਾਣਾ।
ਹਾਂ ਹਾਂਜੀ। ਅੰਦਰ ਦੇ।
ਹਾਂਜੀ।
ਤੇ ਬੀਨ ਦੇ ਵਿੱਚ ਜਿਹੜਾ ਢੋਲ ਹੁੰਦਾ ਗੇਂਦ ਅੱਗੋਂ, ਉਹਦੇ ਵਿੱਚ ਅਸੀਂ ਸੱਪ ਪਾਇਆ ਹੁੰਦਾ ਤੇ ਜਿਹੜੀ ਬੀਨ ਦੇ ਗਾੜੀ ਉਹ ਮੋਮ ਲੱਗਦੀ ਹੁੰਦੀ ਆ ਏਦਾਂ।
ਹਾਂ। ਅੱਛਾ ਜੀ।
ਤੁਸੀਂ ਜਾਣੀ ਆਪਦੇ ਨਾਲ ਵਾਲਿਆਂ ਦੀ ਜਿਵੇਂ ਕਹਿੰਦੇ ਗਲ ਵੱਢਣ ਲੱਗੇ ਪਏ, ਉਹਨਾਂ ਦੇ ਸਾਰੇ ਭੇਦ ਨੰਗੇ ਕਰਨ ਲੱਗੇ ਪਏ ਹੋ ਵੀਰੇ, ਉਹਨਾਂ ਦੀ ਵੀ ਮਜਬੂਰੀ ਹੁੰਦੀ ਹੋਣੀ ਆ।
ਦੇਖੋ, ਮੇਰੀ ਇੰਸ਼ੋਰੈਂਸ ਨਹੀਂ, ਮੇਰਾ ਘਰ ਨਹੀਂ, ਮੇਰਾ ਕੋਈ ਬਾਹਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਵੀ ਤਾਂ ਆਪਣੀ ਜ਼ਿੰਦਗੀ ਦੀ ਗੁਜ਼ਰ ਬਸਰ ਕਰਨ ਡਿਆ ਨਾ। ਉਹ ਬੀਨ ਦੇ ਵਿੱਚੋਂ ਵੀ ਆ ਸੱਪ ਕੱਢ ਲੈਂਦੇ ਜੀ। ਇਹ ਤਾਂ ਚਲੋ ਥੋੜਾ ਜਿਹਾ ਲੇਟ ਹੋ ਗਏ, ਜੇ ਥੋੜਾ ਜਿਹਾ ਤੁਸੀਂ ਮੈਨੂੰ ਟਾਈਮ ਦਿੰਦੇ ਤਾਂ ਮੈਂ ਬੀਨ ਦੀ ਵੀ ਤਿਆਰੀ ਕਰ ਲੈਣੀ, ਤੁਹਾਨੂੰ ਬੀਨ ਚੋਂ ਸੱਪ ਕੱਢ ਕੇ ਵੀ ਵਿਖਾ ਦੇਣਾ।
ਕਿਆ ਤੇ ਇੱਕ ਬੀਨ ਬਾਈ ਆਪਣੀ ਕਾਹਤੇ ਪੰਜਾਬ ਇੰਡੀਆ 'ਚ ਚੱਲਦੀ ਆ ਇਹ, ਕੈਨੇਡਾ, ਅਮਰੀਕਾ ਇੰਨੇ ਇੰਨੇ ਜ਼ਹਿਰ ਜ਼ਹਿਰ ਵਾਲੇ ਸੱਪ ਨੇ, ਉੱਥੇ ਕਿਉਂ ਨਹੀਂ ਚੱਲਦੀ?
ਗੁਰਵਿੰਦਰ ਗੁਰਵਿੰਦਰ ਸ਼ਰਮਾ ਜੀ ਬੀਨ ਨਹੀਂ ਰੱਖ ਰਹੇ।
ਹਾਂਜੀ।
ਅੱਜ ਉਹਦੀ YouTube ਤੇ ਹਜ਼ਾਰਾਂ ਹੀ ਵੀਡੀਓ।
ਹਜ਼ਾਰਾਂ ਵੀਡੀਓ।
ਬਿੱਟੂ ਸ਼ਰਮਾ ਜੀ ਬੀਨ ਨਹੀਂ ਰੱਖਦੇ, ਉਹਦੇ ਵੀ YouTube ਤੇ ਹਜ਼ਾਰਾਂ ਵੀਡੀਓ।
ਹਾਂਜੀ।
ਫੇਰ ਇੱਕ ਕਰਤਾਰਪੁਰੇ ਦਾ ਵੀਰ ਆ ਸੱਪ ਫੜਦਾ, ਉਹਦੀ ਵੀ ਹਜ਼ਾਰਾਂ ਹੀ ਵੀਡੀਓ, ਉਹ ਵੀ ਬੀਨ ਨਹੀਂ ਰੱਖਦਾ। ਇੱਕ ਜੱਸੀ ਢਨੋਤਾ ਜੀ ਆ YouTube ਤੇ, ਉਹ ਵੀ ਬੀਨ ਨਹੀਂ ਰੱਖਦੇ।
ਤੇ ਕਈ ਵੀਰ ਕਹਿੰਦੇ ਨੇ।
ਇੱਕ ਮੇਰਾ ਬਾਈ ਹੈਗਾ ਸਤੀਸ਼ ਫਫਰਾਨਾ, ਸੱਪ ਫੜਦੇ ਆ, ਸਨੇਕ ਮੈਨ ਹਰਿਆਣੇ ਦੇ ਨਾਮ ਤੇ ਉਹਦਾ ਚੈਨਲ ਆ, ਉਹ ਵੀ ਵੀਰ ਬੀਨ ਨਹੀਂ ਰੱਖਦੇ।
ਹਾਂਜੀ। ਹਾਂਜੀ। ਐਦਾ ਇੱਕ ਆਪਣੇ ਇਧਰੋਂ ਕੁੜੀ ਵੀ ਵਾਇਰਲ ਬਹੁਤ ਹੋ ਰਹੀ ਆ ਹਿਮਾਚਲ ਦੀ।
ਉਹ ਹਿਮਾਚਲ ਦੀ, ਉਹਨੂੰ ਗਲਵਜ਼ ਵੀ ਆਪਾਂ ਘਲਾਏ ਸੀ, ਉਨੇ ਦੀ ਆ ਉਨੇ ਦੀ ਸਨੇਕ ਗਰਲ ਨਾਂ ਤੇ ਉਹਦਾ ਮੇਰੇ ਕੋਲ ਨੰਬਰ ਹੈ, ਉਹਦੇ ਡੈਡੀ ਵੀ ਸੱਪ ਫੜਦੇ ਆ।
ਠੀਕ ਹੈ ਜੀ। ਉਹਨੇ ਦੀ ਉਹਨੇ ਦੀ ਹਾਂਜੀ। ਠੀਕ ਹੈ ਜੀ।
ਪਰ ਮੈਨੂੰ ਇੱਕ ਗੱਲ ਸੋ, ਪੱਪੀ ਦਾਸ ਆ ਸੱਪ ਫੜਦੇ ਆ, ਮੁਬਾਰਕ ਭਾਜੀ ਸੱਪ ਫੜਦੇ ਆ, ਮਿਰਜ਼ਾ ਸੱਪ ਫੜਦੇ ਆ, ਇੱਕ ਆਕਾਸ਼ ਜਾਦਵ ਵੀਰ ਜੀ ਸੱਪ ਫੜਦੇ ਆ, ਇੱਕ ਮੈਡਮ ਆ ਨਿਰਜਲਾ ਚਿੱਟੀ, ਉਹ ਭੈਣ ਸੱਪ ਫੜਦੀ ਆ, ਇੱਕ ਆਰਤੀ ਮੈਡਮ ਜੀ ਉਹ ਵੀ ਸੱਪ ਫੜਦੀ ਆ। ਇਹ ਜਿੰਨੇ ਵੀ ਲੋਕ ਆ ਇਹ ਬੀਨ ਨਹੀਂ ਰੱਖਦੇ, ਇਹ ਮਣਕੇ ਨੂੰ ਵੀ ਨਕਾਰਦੇ ਆ।
ਠੀਕ ਹੈ ਜੀ। ਠੀਕ।
ਤੇ ਜੋ ਭਾਜੀ ਸੱਚ ਵਾ, ਇਹ ਬੰਦੇ ਰੱਬ ਨੂੰ ਮੰਨਣ ਵਾਲੇ ਆ, ਸੱਚ ਬੋਲਦੇ ਆ, ਅਸੀਂ ਵੀ ਸੱਚ ਬੋਲਦੇ ਆ। ਬਾਕੀ ਮੰਨਣਾ ਨਾ ਮੰਨਣਾ
ਬਾਈ ਹਾਂਜੀ, ਪੈਸਾ ਜਿਵੇਂ ਤੁਹਾਡੇ ਕਹਿਣ ਦਾ ਮੈਂ ਇਹ ਮਤਲਬ ਹੈ, ਪੈਸਾ ਇਕੱਠਾ ਕਰਨਾ ਹੁੰਦਾ ਜਿੰਨਾ ਮਰਜ਼ੀ ਕਰ ਲੈਂਦੇ ਤੁਸੀਂ ਹਨਾ, ਪਰ ਉਹ ਚੀਜ਼ ਪਿੱਛੇ ਤੁਸੀਂ ਨਹੀਂ ਜਾਂਦੇ।
ਭਾਜੀ, ਮੰਨ ਲਓ ਪੈਸਾ ਇਕੱਠਾ ਕਰਦੇ ਆ, ਲੱਖਾਂ ਰੁਪਈਆ ਇਕੱਠਾ ਹੋ ਜਾਂਦਾ ਚਵਲਾ ਮਾਰ ਕੇ, ਜੇ ਰਾਤ ਨੂੰ ਸੌਣ ਲੱਗਿਆ ਤੁਹਾਨੂੰ ਨੀਂਦ ਹੀ ਚੱਜ ਨਾਲ ਆਈ।
ਹਾਂਜੀ।
ਮੰਨ ਲਓ ਹੁਣ ਮੈਂ ਆਹ ਕੱਪੜੇ ਪਾਏ ਆ, ਮੈਂ ਇਹ ਕੱਪੜਿਆਂ ਦੇ ਵਿੱਚ ਇੰਨਾ ਖੁਸ਼ ਆ ਵੀ ਮੇਰੇ ਲਈ ਇਹ ਜਿਹੜੇ ਮੇਰਾ ਡਰੈਸ ਵਾ, ਮੇਰੇ ਲਈ ਇਹ ਮੇਰੇ ਮਤਲਬ ਬਹੁਤ ਮੇਰੇ ਲਈ ਇਹ ਮਹਿੰਗਾ ਡਰੈਸ ਵਾ। ਕਈਆਂ ਬ੍ਰਾਂਡ ਦੇ ਕੱਪੜੇ ਪਾ ਕੇ ਵੀ ਮਨ ਨੂੰ ਸ਼ਾਂਤੀ ਨਹੀਂ ਹੈਗੀ। ਉਹ ਚੀਜ਼ ਨੂੰ ਕੀ ਕਰਦਾ ਜਿਹੜੀ ਚੀਜ਼ ਨਾਲ ਤੁਹਾਡੇ ਮਨ 'ਚ ਸ਼ਾਂਤੀ ਨਹੀਂ ਹੁੰਦੀ। ਝੂਠ ਬੋਲਣ ਵਾਲੇ ਵੀ ਦੁਨੀਆ ਦੇ ਬੜੇ ਬੰਦੇ ਆ, ਠੱਗੀ ਠੋਰੀ ਮਾਰਨ ਵਾਲੇ ਬੜੇ ਬੰਦੇ ਆ, ਤੇ ਸੱਚ ਬੋਲਣ ਵਾਲੇ ਵੀ ਦੁਨੀਆ ਦੇ ਬੜੇ ਬੰਦੇ ਆ। ਇਹ ਨਹੀਂ ਸੋਚਣਾ ਕਿ ਦੁਨੀਆ ਦੇ ਸੱਚ ਬੋਲਣ ਵਾਲੇ ਨਹੀਂ ਹੈਗੇ, ਸੱਚ ਬੋਲਣ ਵਾਲੇ ਵੀ ਹੈਗੇ ਆ ਤੇ ਝੂਠ ਵਾਲੇ ਵੀ ਹੈਗੇ ਆ। ਇਹ ਹੱਥ ਦੀਆਂ ਉਂਗਲਾਂ ਵਾ, ਕੋਈ ਚੰਗਾ ਵਾ, ਕੋਈ ਮਾੜਾ ਵਾ, ਕੋਈ ਮਾੜਾ ਵਾ ਤੇ ਕੋਈ ਚੰਗਾ ਵਾ। ਤੇ ਦੋਸਤੋ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਿਓ। ਸਾਡਾ ਨੰਬਰ ਜੇ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। YouTube ਤੇ ਸਾਡਾ ਇੱਕ ਚੈਨਲ ਜੇ Snake Man Punjab, like share comment ਜ਼ਰੂਰ ਕਰਿਓ। ਤੇ ਜੋ ਵੀ ਤੁਹਾਡਾ ਸਰਦਾ ਬਣਦਾ ਹੋਏ, ਜੇ ਕਿਸੇ ਨੇ ਕੋਈ ਸਪੋਰਟ ਮੇਰੀ ਕਰਨੀ ਹੋਏ, ਕੋਈ ਸੇਵਾ ਦੇਣੀ ਹੋਏ, ਤੇ ਦੋਸਤੋ ਮੇਰਾ ਨੰਬਰ ਚੱਲਣ ਡਿਆ, ਉਹ ਮੇਰੀ ਹੈਲਪ ਕਰ ਸਕਦਾ।
ਤਾਂ ਜ਼ਰੂਰ ਕਰਿਓ।
ਜੈ ਸ਼ੰਕਰ, ਜੈ ਨਾਗਦੀਪ।
ਧੰਨਵਾਦ।